ਸੱਥਾਂ ਤੋਂ ਸ਼ੁਰੂ ਹੁੰਦੇ ਨੇ, ਪਿੰਡਾਂ ਦੀ ਰੂਹ ਵਿੱਚ ਵਸਦੇ। ਜਿੰਨਾ ਕੱਦ ਉੱਚਾ ਹੁੰਦਾ, ਉਦੋਂ ਵੀ ਉੱਚਾ ਹੱਸਦੇ। ਗੱਲਾਂ ਹੀ ਗੀਤ ਰਕਾਨੇ, ਮਹਿਫਲ ਸੱਦ ਲੈਨੇ ਹਾਂ। ਜਦ ਮਰਜੀ ਦੇਖ ਲੀਆਂ ਕੇ ਹੱਸਦੇ ਹੀ ਰਹਿੰਦੇ ਹਾਂ। ਜਦ ਮਰਜੀ ਦੇਖ ਲੀਆਂ ਕੇ ਹੱਸਦੇ ਹੀ ਰਹਿੰਦੇ ਹਾਂ। ਬੋਲਾਂ ਦੇ ਪੱਕੇ ਕੁੜੀਏ, ਹਿੱਲਦੇ ਨਾ ਥਾਂ ਤੋਂ ਨੀ। ਯਾਰਾਂ ਨੂੰ ਵੱਜਣ ਹਾਕਾਂ ਪਿੰਡਾਂ ਦੇ ਨਾਂ ਤੋਂ ਨੀ। ਨਜ਼ਰਾਂ ਤੋਂ ਲਾਹ ਕੇ ਰੱਖੀਏ ਸਿਰ ਉੱਤੇ ਚੜ੍ਹਿਆਂ ਨੂੰ। ਬਾਹਾਂ ਦਾ ਜ਼ੋਰ ਰਕਾਨੇ, ਪੁੱਛ ਲਈਂ ਕਦੇ ਕੜਿਆਂ ਨੂੰ। ਜਾਂ ਤਾਂ ਗਲ ਲੱਗ ਜਾਂਦੇ ਆਂ, ਜਾਂ ਫਿਰ ਗਲ ਪੈਂਦੇ ਆਂ। ਜਦ ਮਰਜੀ ਦੇਖ ਲੀਆਂ ਕੇ ਹੱਸਦੇ ਹੀ ਰਹਿੰਦੇ ਆਂ। ਜਦ ਮਰਜੀ ਦੇਖ ਲੀਆਂ ਕੇ ਹੱਸਦੇ ਹੀ ਰਹਿੰਦੇ ਆਂ। ਧੰਨਵਾਦ।